ਸਾਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सलोक महल्ला शेखा चौचक्कौबाया एहो मान ਇਕਤ ਘਾਰੇ ਆਣੇ ਇਹੜ ਤੇੜ ਛੱਡ ਤੂ ਗੁਰ ਕਾ ਸਬਦ ਪਾਣ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਇਹੜ ਤੇੜ ਛਾਡੇ ਤੋ ਸਬਦ ਪ੍ਰਸ਼ਾਨ ਸਤਿ ਗੁਰ ਅੱਗਾ ਟਹਿ ਪਉ ਸਬਕੇਸ਼ੂ ਜਾਣਾਂ ਜਾਣ ਸਾ ਮਨ ਸਾ ਜਲਾਏ ਤੂ ਹੋਏ ਰਾਹ ਮਹਿਮਾਨ ਸਤ ਗੁਰ ਕਾ